Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਨ ਸਿੰਘ ਪੰਮਾ ਸਵਾਗਤ ਕਰਦਾ ਹਾਂ। ਦੱਸ ਦਿੰਦੇ ਕਿ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਸੈਦਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਬੇਜ਼ੁਬਾਨ ਜਾਨਵਰ ਨੂੰ ਮਾਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਇਹ ਜੰਗਲੀ ਜਾਨਵਰ ਹੈ ਜੋ ਉਸ ਨੂੰ ਮਾਰਿਆ ਗਿਆ। ਸੰਬੰਧਿਤ ਵਿਭਾਗ ਦੀ ਟੀਮ ਇੱਥੇ ਪਹੁੰਚੀ ਹੈ ਤੇ ਗੱਲ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਲੋਕਾਂ ਤੇ ਵੀ ਬਿਆਨ ਲੈਂਦੇ ਆ ਵੀ ਕੌਣ ਕਿਹੜਾ ਜਾਨਵਰ ਹੈ ਜਿਹੜਾ ਮਾਰਿਆ ਗਿਆ। ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਤੇ ਵੱਡਾ ਇਕੱਠ ਹੋਇਆ, ਸੰਬੰਧਿਤ ਵਿਭਾਗ ਦੀ ਟੀਮ ਵੀ ਇੱਥੇ ਪਹੁੰਚੀ ਹੈ ਤੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਤਸਵੀਰਾਂ ਸਾਰੀਆਂ ਦਿਖਾਈਆਂ ਜਾਣ, ਜਿੱਥੇ ਇੱਕ ਜੰਗਲੀ ਜਾਨਵਰ ਨੂੰ ਬੜੀ ਬੇਰਹਿਮੀ ਦੇ ਨਾਲ ਹੈ ਜੋ ਮਾਰ ਦਿੱਤਾ ਜਾਂਦਾ ਹੈ। ਇਹ ਜਾਨਵਰ ਕਿਹੜਾ ਜਾਨਵਰ ਹੈ, ਇਹ ਵੀ ਪੁੱਛਣ ਦੀ ਗੱਲ ਕਰਾਂਗੇ। ਜਿਹੜੇ ਸੰਬੰਧਿਤ ਵਿਭਾਗ ਦੇ ਇੱਥੇ ਕਰਮਚਾਰੀ ਪਹੁੰਚੇ ਹੋਏ ਨੇ, ਅਧਿਕਾਰੀ ਪਹੁੰਚੇ ਹੋਏ ਨੇ, ਉਹਨਾਂ ਨੂੰ ਪੁੱਛਣਗੇ ਤੇ ਜਿਹੜੇ ਹੋਰ ਕਿਸ ਕਿਸ ਹਥਿਆਰ ਦੇ ਨਾਲ ਹੈ ਜੋ ਉਸ ਜਾਨਵਰ ਨੂੰ ਮਾਰਿਆ ਗਿਆ।
ਸਰ, ਮੇਰਾ ਨਾਮ ਪ੍ਰਭਜੋਤ ਕੌਰ, ਫੋਰੈਸਟ ਗਾਰਡ ਹੈ ਜੀ ਮੈਂ ਇੱਥੇ।
ਹਾਂਜੀ,
ਹਾਂਜੀ, ਤੇ ਮੇਰੇ ਕੋਲ ਇੱਥੇ ਚਾਰਜ ਹੈ Chamkaur Sahib ਵਿੱਚ।
ਫੋਰੈਸਟ ਡਿਪਾਰਟਮੈਂਟ ਤੋਂ ਜੀ।
ਹਾਂਜੀ, ਮੈਂ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਹਾਂ ਜੀ।
ਤੇ ਅੱਜ ਜਿਹੜੀ ਤੁਸੀਂ ਇੱਥੇ ਪਹੁੰਚੇ ਹੋ, ਕੀ ਇਹਨਾਂ ਦੇ ਬੰਦੇ ਤੇ ਕੀ ਕਾਰਵਾਈ ਬਣਦੀ ਤੇ ਇਹਨਾਂ ਨੇ ਕਿਹੜਾ ਜਿਹੜਾ ਬੇਜ਼ੁਬਾਨ ਜਾਨਵਰ ਆ ਉਹਨੂੰ ਮਾਰਿਆ ਜੀ?
ਇਹਨਾਂ ਨੇ ਜੀ ਜੰਗਲੀ ਸੂਰ ਮਾਰਿਆ ਹੈ ਜੀ ਤੇ ਇਸ ਘਰ ਦੇ ਆ ਮੋੜ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ ਤੇ ਇੱਥੋਂ ਵੀ ਸਾਨੂੰ ਮਤਲਬ ਕਾਫੀ ਮਤਲਬ ਇੱਥੋਂ ਕਲਿੱਪਸ, ਮਤਲਬ ਵੀਡੀਓ ਕਲਿੱਪਸ ਆ ਜਿਹੜੀਆਂ ਸਾਨੂੰ ਬਰਾਮਦ ਹੋਈਆਂ ਤੇ ਇਹਨਾਂ ਨੇ ਆਪ ਵੀ ਕਨਫੈਸ ਕੀਤਾ ਹੈ ਵੀ ਇਹਨਾਂ ਨੇ ਮਤਲਬ ਕਿ ਉੱਥੇ ਤੋਂ ਚੱਕ ਕੇ ਉੱਥੇ ਕਾਫੀ ਖੂਨ ਦੇ ਨਿਸ਼ਾਨ ਵੀ ਮਿਲੇ ਆ ਤੇ ਅਸੀਂ ਸੈਂਪਲ ਵੀ ਲੈ ਲਏ ਆ ਤੇ ਜਿਹੜੇ ਅਸੀਂ ਦੇਹਰਾਦੂਨ ਟੈਸਟਿੰਗ ਲਈ ਭੇਜਣੇ ਆ ਤੇ ਇਹਦੇ ਲਈ ਵੀ ਇਹ ਕਿ ਵਾਕਈ ਮਤਲਬ ਵਾਈਲਡ ਬੋਰ ਸੀਗਾ।
ਜੀ। ਹੂੰ।
ਤੇ ਉਸ ਤੋਂ ਬਾਅਦ ਜੀ ਫਿਰ ਬਾਕੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨਾ ਹੈ ਜੀ।
ਤੇ ਕੀ ਕਾਰਵਾਈ ਕਿੱਦਾਂ ਦੀ ਕਾਰਵਾਈ ਹੋਈ ਤੇ ਕਿੱਥੇ ਲੈ ਕੇ ਜਾਓਗੇ ਤੁਸੀਂ ਇਹਨਾਂ ਨੂੰ?
ਅਸੀਂ ਇਹਨਾਂ ਨੂੰ ਆਪਣੇ ਰੋਪੜ ਦਫ਼ਤਰ ਲੈ ਕੇ ਜਾਵਾਂਗੇ ਜੀ ਤੇ ਉੱਥੇ ਮਤਲਬ ਕਿ ਆਰਓ ਸਾਹਿਬ ਵੱਲੋਂ ਹੀ ਮਤਲਬ ਅਗਲੀ ਕਾਰਵਾਈ ਵੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਦਾ ਤਾਂ
ਮੈਮ, ਇੱਕ ਛੋਟਾ ਜਿਹਾ ਸਵਾਲ ਤੁਹਾਡੇ ਨਾਲ ਹੋਰ ਆ। ਤੁਸੀਂ ਅੱਜ ਸਵੇਰ ਦੇ ਇੱਥੇ ਆਏ ਹੋ, ਤੁਹਾਡੇ ਜਿਹੜੇ ਬਹੁਤ ਘੱਟ ਸੀ, ਜਿਹੜੇ ਤੁਹਾਡੇ ਮੈਂਬਰਸ ਘੱਟ ਸੀ ਤੇ ਜਿਹੜੇ ਬਾਕੀ ਹੁਣ ਬਹੁਤ ਟਾਈਮ ਲੇਟ ਗੱਡੀ ਪਹੁੰਚੀ, ਇਸ ਬਾਰੇ ਕੀ ਕਹੋਗੇ? ਜਿਵੇਂ ਤੁਸੀਂ ਦੇਖਦੇ ਹੋ ਕਿ ਹੁਣ ਤੁਸੀਂ ਗੱਡੀ ਹੈ, ਤੁਹਾਡੇ ਤੇ ਹਮਲਾ ਵੀ ਹੋ ਸਕਦਾ ਸੀ ਇੱਥੇ, ਕਿਵੇਂ ਦੇ ਚੱਲੇ?
ਸਰ, ਬਸ ਇਹੀ ਗੱਲ ਹੈ ਜੀ ਕਿ ਵੀ ਆਰਓ ਸਾਹਿਬ ਵੱਲੋਂ ਕਦੇ ਵੀ ਕੋਆਪਰੇਟ ਨਹੀਂ ਕੀਤਾ ਜਾਂਦਾ ਹੈਗਾ। ਜਦੋਂ ਵੀ ਕਾਲ ਕਰੋ, ਪਹਿਲੀ ਗੱਲ ਕਾਲ ਵੀ ਰਿਸੀਵ ਨਹੀਂ ਕਰਦੇ ਇਹੋ ਜਿਹੇ ਮੌਕੇ 'ਤੇ ਤਾਂ।
ਹੂੰ
ਤੇ ਫਿਰ ਮੇਰੇ ਵੱਲੋਂ ਆਪਣੇ ਬਲਾਕ ਅਫਸਰ ਸ਼੍ਰੀ ਸੁਖਬੀਰ ਸਿੰਘ ਜੀ ਨੂੰ ਦੱਸਿਆ ਗਿਆ ਤੇ ਅੱਜ ਸਾਡੇ ਕਿਤੇ ਹੋਰ ਵੀ ਸਾਨੂੰ ਕੰਮ ਸੀਗਾ, ਅਸੀਂ ਉੱਥੇ ਪਹੁੰਚਣਾ ਸੀ ਤੇ ਆਰਓ ਸਾਹਿਬ ਵੱਲੋਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਮਤਲਬ ਇੱਕ ਜਣਾ ਚਲੇ ਜਾਓ ਦੋਨਾਂ ਚੋਂ ਜੇ ਇੱਥੇ ਆਉਣਾ।
ਜੀ।
ਤੇ ਫਿਰ ਇਹਨਾਂ ਨੇ ਕੀ ਕੀਤਾ ਵੀ, ਮਤਲਬ ਕਿ ਮੈਨੂੰ ਭੇਜ ਦਿੱਤਾ ਇੱਥੇ ਤੇ ਫਿਰ ਇੱਕ ਡੇਲੀ ਵੇਜ ਵਰਕਰ ਦਿੱਤਾ ਜੀ ਮੈਨੂੰ ਨਾਲ।
ਹੂੰ।
ਤੇ ਉਸ ਤੋਂ ਬਾਅਦ ਜੀ ਫਿਰ ਮੇਰੇ ਵੱਲੋਂ ਵੀ ਆਰਓ ਸਰ ਨੂੰ ਬਹੁਤ ਮਤਲਬ ਕਾਫੀ ਜ਼ਿਆਦਾ ਫੋਨ ਕੀਤੇ ਗਏ, ਪਰ ਉਹਨਾਂ ਨੇ ਕੋਈ ਮੇਰੀ ਮਤਲਬ ਕਾਲ ਅਟੈਂਡ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਜੀ ਮੈਂ ਇੱਕ ਡੇਲੀ ਵੇਜ ਵਰਕਰ ਸੀਗਾ ਹੇਮਰਾਜ, ਉਹ ਮਤਲਬ ਕਿ ਸਾਡੇ ਸਟਾਫ ਦੇ ਘੱਟ ਹੋਣ ਕਰਕੇ ਹੀ ਉਹ ਬੰਦਾ ਸਾਡੇ ਹੱਥ ਤੋਂ ਵੀ ਚਲੇ ਗਿਆ ਸੀਗਾ। ਤੇ
ਕਿੰਨੇ ਕੁ ਹੁਣ ਤੱਕ ਬੰਦੇ ਮੈਮ ਤੁਸੀਂ ਰਾਉਂਡ ਅਪ ਕੀਤੇ ਨੇ, ਜਿਹੜੇ ਫੜੇ ਨੇ ਤੁਸੀਂ? ਕਿਹੜੇ ਕਿਹੜੇ ਸ਼ਖਸ ਨੇ ਜਿਹੜੇ ਮੇਨ ਸ਼ਖਸ ਨੇ ਜਿਹੜੇ
ਹਾਂਜੀ। ਹਾਂਜੀ, ਵੈਸੇ ਤਾਂ ਇਹ 7-8 ਦੇ ਕਰੀਬ ਨੇ ਜਿਹੜੇ ਮਤਲਬ ਇੱਥੇ 6-7 ਜਣੇ ਨੇ ਜਿਹੜੇ ਅਸੀਂ ਫੜੇ ਨੇ ਤੇ ਇਹ ਹੋਰ ਵੀ ਕਾਫੀ ਬੰਦਿਆਂ ਦੇ ਨਾਮ ਲੈ ਰਹੇ ਨੇ।
ਹੁਣ ਜਿਹੜੇ? ਹੂੰ
ਜਿਵੇਂ ਅੱਗੇ ਇਹਨਾਂ ਨੇ ਜਿਨ੍ਹਾਂ ਨੂੰ ਵੀ ਜਾ ਕੇ ਦਿੱਤਾ ਏ ਤੇ ਉਹ ਮਤਲਬ ਕਿ ਇੱਕ ਪਿੰਡ ਕਾਲੇ ਮਾਜਰੇ ਤੋਂ ਹੈ, ਉਹਦਾ ਨਾਮ ਵੀ ਰਣਜੀਤ ਸਿੰਘ ਆ, ਉਹ ਸਾਨੂੰ ਹਲੇ ਮੌਕੇ 'ਤੇ ਨਹੀਂ ਮਿਲਿਆ ਹੈਗਾ।
ਹੂੰ
ਤੇ ਇੱਕ ਬੰਦੇ ਦਾ ਇਹਨਾਂ ਨੇ ਹੋਰ ਨਾਮ ਦਿੱਤਾ, ਉਹ ਵੀ ਸਾਨੂੰ ਹਲੇ ਮੌਕੇ 'ਤੇ ਬਰਾਮਦ ਨਹੀਂ, ਮਤਲਬ ਮਿਲਿਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਫਿਰ ਹਾਂਜੀ, ਇਹ ਤਾਂ ਅਸੀਂ ਜੀ ਜਿਵੇਂ ਜੇ ਇੱਦਾਂ ਦੀ ਕੋਈ ਕਾਰਵਾਈ ਹੁੰਦੀ ਤੇ ਇਸ ਤਾਂ ਕੋਰਟ ਕੇਸ ਲਾਉਂਦੇ ਆ ਜੀ ਤੇ ਸਾਨੂੰ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਅਵੇਅਰ ਕਰਦੇ ਆ ਵੀ ਸਾਨੂੰ ਇਨਫੋਰਮੇਸ਼ਨ ਦਿਓ ਤੇ ਅਸੀਂ ਤਾਂ ਨਾਲ ਦੀ ਨਾਲ ਕਾਰਵਾਈ ਕਰਦੇ ਆ ਜੀ।
ਹੂੰ
ਜਿਵੇਂ ਅੱਜ ਵੀ ਇਹਨਾਂ ਦੀ ਮੈਨੂੰ ਕਾਲ ਆਈ, ਮੈਂ ਤਾਂ ਨਾਲ ਦੀ ਨਾਲ ਇੱਥੇ ਪਹੁੰਚ ਗਈ ਜੀ।
ਬਹੁਤ ਧੰਨਵਾਦ, thank you.
ਹਾਂਜੀ, ਠੀਕ।
ਤਾਂ ਦੱਸ ਦਿੰਦੇ ਕਿ ਇੱਥੇ ਜਿਹੜੇ ਵਿਭਾਗ ਦੇ ਅਧਿਕਾਰੀ ਪਹੁੰਚੇ ਸੀ, ਉਹਨਾਂ ਵੱਲੋਂ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਜਿਹੜੇ ਐਦਾਂ ਦੇ ਲੋਕ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਜੇਕਰ ਕਿਤੇ ਹੋਰ ਵੀ ਐਦਾਂ ਦੀ ਵਾਰਦਾਤ ਹੁੰਦੀ ਹੈ ਤਾਂ ਸਾਨੂੰ ਜਾਣਕਾਰੀ ਦਿੱਤੀ ਜਾਵੇ, ਵਿਭਾਗ ਵੱਲੋਂ ਕਿਹਾ ਗਿਆ। ਤੇ ਅੱਜ ਵੀ ਜਿਹੜੇ ਵੱਡੇ ਪੱਧਰ ਤੇ ਜਿਹੜੇ ਲੋਕ ਨੇ ਇੱਥੇ, ਜਿਹੜੇ ਨੌਜਵਾਨ ਲੜਕੇ ਨੇ, ਉਹਨਾਂ ਨੂੰ ਇੱਥੇ ਫੜ ਕੇ ਲੈ ਜਾ ਰਹੇ ਨੇ, ਉਹਨਾਂ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਕੈਮਰਾ ਪਰਸਨ ਦੇ ਨਾਲ ਪਰਮਜੀਤ ਸਿੰਘ, Dainik Savera, ਸ਼੍ਰੀ Chamkaur Sahib.
Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ ਹਾਂ। ਦੱਸ ਦਿੰਦੇ ਕਿ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਸੈਦਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਬੇਜ਼ੁਬਾਨ ਜਾਨਵਰ ਨੂੰ ਮਾਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਇਹ ਜੰਗਲੀ ਜਾਨਵਰ ਹੈ ਜੋ ਉਸ ਨੂੰ ਮਾਰਿਆ ਗਿਆ। ਸੰਬੰਧਿਤ ਵਿਭਾਗ ਦੀ ਟੀਮ ਇੱਥੇ ਪਹੁੰਚੀ ਹੈ ਤੇ ਗੱਲ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਲੋਕਾਂ ਤੇ ਵੀ ਬਿਆਨ ਲੈਂਦੇ ਆ ਵੀ ਕੌਣ ਕਿਹੜਾ ਜਾਨਵਰ ਹੈ ਜਿਹੜਾ ਮਾਰਿਆ ਗਿਆ। ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਤੇ ਵੱਡਾ ਇਕੱਠ ਹੋਇਆ, ਸੰਬੰਧਿਤ ਵਿਭਾਗ ਦੀ ਟੀਮ ਵੀ ਇੱਥੇ ਪਹੁੰਚੀ ਹੈ ਤੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਤਸਵੀਰਾਂ ਸਾਰੀਆਂ ਦਿਖਾਈਆਂ ਜਾਣ, ਜਿੱਥੇ ਇੱਕ ਜੰਗਲੀ ਜਾਨਵਰ ਨੂੰ ਬੜੀ ਬੇਰਹਿਮੀ ਦੇ ਨਾਲ ਹੈ ਜੋ ਮਾਰ ਦਿੱਤਾ ਜਾਂਦਾ ਹੈ। ਇਹ ਜਾਨਵਰ ਕਿਹੜਾ ਜਾਨਵਰ ਹੈ, ਇਹ ਵੀ ਪੁੱਛਣ ਦੀ ਗੱਲ ਕਰਾਂਗੇ। ਜਿਹੜੇ ਸੰਬੰਧਿਤ ਵਿਭਾਗ ਦੇ ਇੱਥੇ ਕਰਮਚਾਰੀ ਪਹੁੰਚੇ ਹੋਏ ਨੇ, ਅਧਿਕਾਰੀ ਪਹੁੰਚੇ ਉਹਨਾਂ ਨੂੰ ਪੁੱਛਣਗੇ ਤੇ ਜਿਹੜੇ ਹੋਰ ਕਿਸ ਕਿਸ ਹਥਿਆਰ ਦੇ ਨਾਲ ਹੈ ਜੋ ਉਸ ਜਾਨਵਰ ਨੂੰ ਮਾਰਿਆ ਗਿਆ।
ਸਰ, ਮੇਰਾ ਨਾਮ ਪ੍ਰਭਜੋਤ ਕੌਰ, ਫੋਰੈਸਟ ਗਾਰਡ ਹੈ ਜੀ ਮੈਂ ਇੱਥੇ।
ਹਾਂਜੀ,
ਹਾਂਜੀ, ਤੇ ਮੇਰੇ ਕੋਲ ਇੱਥੇ ਚਾਰਜ ਹੈ Chamkaur Sahib ਵਿੱਚ।
ਪੁਲਿਸ ਡਿਪਾਰਟਮੈਂਟ ਤੋਂ ਜੀ।
ਹਾਂਜੀ, ਮੈਂ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਹਾਂ ਜੀ।
ਤੇ ਅੱਜ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ, ਕੀ ਇਹਨਾਂ ਦੇ ਬੰਦੇ ਤੇ ਕੀ ਕਾਰਵਾਈ ਬਣਦੀ ਤੇ ਇਹਨਾਂ ਨੇ ਕਿਹੜਾ ਜਿਹੜਾ ਬੇਜ਼ੁਬਾਨ ਜਾਨਵਰ ਆ ਉਹਨੂੰ ਮਾਰਿਆ ਜੀ?
ਇਹਨਾਂ ਨੇ ਜੀ ਜੰਗਲੀ ਸੂਰ ਮਾਰਿਆ ਹੈ ਜੀ, ਤੇ ਇਸ ਘਰ ਦੇ ਮੋੜ 'ਤੇ CCTV ਕੈਮਰੇ ਲੱਗੇ ਹੋਏ ਸੀਗੇ ਤੇ ਇੱਥੋਂ ਵੀ ਸਾਨੂੰ ਮਤਲਬ ਕਾਫੀ ਮਤਲਬ ਇੱਥੋਂ ਕਲਿੱਪਸ, ਮਤਲਬ ਵੀਡੀਓ ਕਲਿੱਪਸ ਆ ਜਿਹੜੀਆਂ ਸਾਨੂੰ ਬਰਾਮਦ ਹੋਈਆਂ।
ਜੀ।
ਤੇ ਇਹਨਾਂ ਨੇ ਆਪ ਵੀ ਕਨਫੈਸ ਕੀਤਾ ਹੈ ਵੀ ਇਹਨਾਂ ਨੇ ਮਤਲਬ ਕਿ ਉੱਥੇ ਤੋਂ ਚੱਕ ਕੇ ਉੱਥੇ ਕਾਫੀ ਖੂਨ ਦੇ ਨਿਸ਼ਾਨ ਵੀ ਮਿਲੇ ਆ ਤੇ ਅਸੀਂ ਸੈਂਪਲ ਵੀ ਲੈ ਲਏ ਆ ਤੇ ਜਿਹੜੇ ਅਸੀਂ ਦੇਹਰਾਦੂਨ ਟੈਸਟਿੰਗ ਲਈ ਭੇਜਣੇ ਆ, ਤੇ ਇਹਦੇ ਲਈ ਵੀ ਇਹ ਕਿ ਵਾਕਈ ਮਤਲਬ ਵਾਈਲਡ ਬੋਰ ਸੀਗਾ।
ਹੂੰ।
ਤੇ ਉਸ ਤੋਂ ਬਾਅਦ ਜੀ ਫਿਰ ਬਾਕੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨਾ ਹੈ ਜੀ।
ਤੇ ਕੀ ਕਾਰਵਾਈ ਕਿੱਦਾਂ ਦੀ ਕਾਰਵਾਈ ਹੋਈ ਤੇ ਕਿੱਥੇ ਲੈ ਕੇ ਜਾਓਗੇ ਤੁਸੀਂ ਇਹਨਾਂ ਨੂੰ?
ਅਸੀਂ ਇਹਨਾਂ ਨੂੰ ਆਪਣੇ ਰੋਪੜ ਦਫ਼ਤਰ ਲੈ ਕੇ ਜਾਵਾਂਗੇ ਜੀ, ਤੇ ਉੱਥੇ ਮਤਲਬ ਕਿ RO ਸਾਹਿਬ ਵੱਲੋਂ ਹੀ ਮਤਲਬ ਅਗਲੀ ਕਾਰਵਾਈ ਵੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਦਾ ਤਾਂ ਹੋਊ।
ਮੈਮ, ਇੱਕ ਛੋਟਾ ਜਿਹਾ ਸਵਾਲ ਤੁਹਾਡੇ ਨਾਲ ਹੋਰ ਆ। ਤੁਸੀਂ ਅੱਜ ਸਵੇਰ ਦੇ ਇੱਥੇ ਆਏ ਹੋ, ਤੁਹਾਡੇ ਜਿਹੜੇ ਬਹੁਤ ਘੱਟ ਸੀ, ਜਿਹੜੇ ਤੁਹਾਡੇ ਮੈਂਬਰਸ ਘੱਟ ਸੀ ਤੇ ਜਿਹੜੇ ਬਾਕੀ ਹੁਣ ਬਹੁਤ ਟਾਈਮ ਲੇਟ ਗੱਡੀ ਪਹੁੰਚੀ, ਇਸ ਬਾਰੇ ਕੀ ਕਹੋਗੇ? ਜਿਵੇਂ ਤੁਸੀਂ ਦੇਖਦੇ ਹੋ ਕਿ ਹੁਣ ਤੁਸੀਂ ਗੱਡੀ ਹੈ, ਤੁਹਾਡੇ ਤੇ ਹਮਲਾ ਵੀ ਹੋ ਸਕਦਾ ਸੀ ਇੱਥੇ, ਕਿਵੇਂ ਦੇ ਚੱਲੇ?
ਸਰ, ਬਸ ਇਹੀ ਗੱਲ ਹੈ ਜੀ ਕਿ ਵੀ RO ਸਾਹਿਬ ਵੱਲੋਂ ਕਦੇ ਵੀ ਕੋਆਪਰੇਟ ਨਹੀਂ ਕੀਤਾ ਜਾਂਦਾ ਹੈਗਾ। ਜਦੋਂ ਵੀ ਕਾਲ ਕਰੋ, ਪਹਿਲੀ ਗੱਲ ਕਾਲ ਵੀ ਰਿਸੀਵ ਨਹੀਂ ਕਰਦੇ ਇਹੋ ਜਿਹੇ ਮੌਕੇ 'ਤੇ ਤਾਂ।
ਹੂੰ
ਤੇ ਫਿਰ ਮੇਰੇ ਵੱਲੋਂ ਆਪਣੇ ਬਲਾਕ ਅਫਸਰ ਸ਼੍ਰੀ ਸੁਖਬੀਰ ਸਿੰਘ ਜੀ ਨੂੰ ਦੱਸਿਆ ਗਿਆ ਤੇ ਅੱਜ ਸਾਡੇ ਕਿਤੇ ਹੋਰ ਵੀ ਸਾਨੂੰ ਕੰਮ ਸੀਗਾ, ਅਸੀਂ ਉੱਥੇ ਪਹੁੰਚਣਾ ਸੀ, ਤੇ RO ਸਾਹਿਬ ਵੱਲੋਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਮਤਲਬ ਇੱਕ ਜਣਾ ਚਲੇ ਜਾਓ ਦੋਨਾਂ 'ਚੋਂ ਜੇ ਇੱਥੇ ਆਉਣਾ।
ਜੀ।
ਤੇ ਫਿਰ ਇਹਨਾਂ ਨੇ ਕੀ ਕੀਤਾ, ਮਤਲਬ ਕਿ ਮੈਨੂੰ ਭੇਜ ਦਿੱਤਾ ਇੱਥੇ ਤੇ ਫਿਰ ਇੱਕ ਡੇਲੀ ਵੇਜ ਵਰਕਰ ਦਿੱਤਾ ਜੀ ਮੈਨੂੰ ਨਾਲ।
ਹੂੰ।
ਤੇ ਉਸ ਤੋਂ ਬਾਅਦ ਜੀ ਫਿਰ ਮੇਰੇ ਵੱਲੋਂ ਵੀ RO sir ਨੂੰ ਬਹੁਤ ਮਤਲਬ ਕਾਫੀ ਜ਼ਿਆਦਾ ਫੋਨ ਕੀਤੇ ਗਏ, ਪਰ ਉਹਨਾਂ ਨੇ ਕੋਈ ਮੇਰੀ ਮਤਲਬ ਕਾਲ ਅਟੈਂਡ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਜੀ ਮੈਂ ਇੱਕ ਡੇਲੀ ਵੇਜ ਵਰਕਰ ਸੀਗਾ ਹੇਮਰਾਜ, ਉਹ ਮਤਲਬ ਕਿ ਸਾਡੇ ਸਟਾਫ ਦੇ ਘੱਟ ਹੋਣ ਕਰਕੇ ਹੀ ਉਹ ਬੰਦਾ ਸਾਡੇ ਹੱਥ ਤੋਂ ਵੀ ਚਲੇ ਗਿਆ ਸੀਗਾ। ਤੇ
ਕਿੰਨੇ ਕੁ ਹੁਣ ਤੱਕ ਬੰਦੇ ਮੈਮ ਤੁਸੀਂ ਰਾਉਂਡ ਅਪ ਕੀਤੇ ਨੇ, ਜਿਹੜੇ ਫੜੇ ਨੇ ਤੁਸੀਂ, ਕਿਹੜੇ ਕਿਹੜੇ ਸ਼ਖਸ ਨੇ ਜਿਹੜੇ ਮੇਨ ਸ਼ਖਸ ਨੇ ਜਿਹੜੇ
ਹਾਂਜੀ ਹਾਂਜੀ, ਵੈਸੇ ਤਾਂ ਇਹ 7-8 ਦੇ ਕਰੀਬ ਨੇ ਜਿਹੜੇ ਮਤਲਬ ਇੱਥੇ 6-7 ਜਣੇ ਨੇ ਜਿਹੜੇ ਅਸੀਂ ਫੜੇ ਨੇ, ਤੇ ਇਹ ਹੋਰ ਵੀ ਕਾਫੀ ਬੰਦਿਆਂ ਦੇ ਨਾਮ ਲੈ ਰਹੇ ਨੇ।
ਹੁਣ ਜਿਹੜੇ? ਹੂੰ
ਜਿਵੇਂ ਅੱਗੇ ਇਹਨਾਂ ਨੇ ਜਿਨ੍ਹਾਂ ਨੂੰ ਵੀ ਜਾ ਕੇ ਦਿੱਤਾ ਏ, ਤੇ ਉਹ ਮਤਲਬ ਕਿ ਇੱਕ ਪਿੰਡ ਕਾਲੇ ਮਾਜਰੇ ਤੋਂ ਹੈ, ਉਹਦਾ ਨਾਮ ਵੀ ਰਣਜੀਤ ਸਿੰਘ ਆ, ਉਹ ਸਾਨੂੰ ਹਲੇ ਮੌਕੇ 'ਤੇ ਨਹੀਂ ਮਿਲਿਆ ਹੈਗਾ।
ਹੂੰ
ਤੇ ਇੱਕ ਬੰਦੇ ਦਾ ਇਹਨਾਂ ਨੇ ਹੋਰ ਨਾਮ ਦਿੱਤਾ, ਉਹ ਵੀ ਸਾਨੂੰ ਹਲੇ ਮੌਕੇ 'ਤੇ ਬਰਾਮਦ ਨਹੀਂ, ਮਤਲਬ ਮਿਲਿਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਫਿਰ ਹਾਂਜੀ, ਇਹ ਤਾਂ ਅਸੀਂ ਜੀ ਜਿਵੇਂ ਜੇ ਇਦਾਂ ਦੀ ਕੋਈ ਕਾਰਵਾਈ ਹੁੰਦੀ ਤੇ ਅਸੀਂ ਤਾਂ ਕੋਰਟ ਕੇਸ ਲਾਉਂਦੇ ਆ ਜੀ, ਤੇ ਸਾਨੂੰ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਅਵੇਅਰ ਕਰਦੇ ਆ ਵੀ ਸਾਨੂੰ ਇਨਫੋਰਮੇਸ਼ਨ ਦਿਓ ਤੇ ਅਸੀਂ ਤਾਂ ਨਾਲ ਦੀ ਨਾਲ ਕਾਰਵਾਈ ਕਰਦੇ ਆ ਜੀ। ਜਿਵੇਂ ਅੱਜ ਵੀ ਇਹਨਾਂ ਦੀ ਮੈਨੂੰ ਕਾਲ ਆਈ, ਮੈਂ ਤਾਂ ਨਾਲ ਦੀ ਨਾਲ ਇੱਥੇ ਪਹੁੰਚ ਗਈ ਜੀ।
ਬਹੁਤ ਧੰਨਵਾਦ, thank you.
ਹਾਂਜੀ, ਠੀਕ।
ਤਾਂ ਦੱਸ ਦਿੰਦੇ ਕਿ ਇੱਥੇ ਜਿਹੜੇ ਵਿਭਾਗ ਦੇ ਅਧਿਕਾਰੀ ਪਹੁੰਚੇ ਸੀ, ਉਹਨਾਂ ਵੱਲੋਂ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਜਿਹੜੇ ਐਦਾਂ ਦੇ ਲੋਕ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਜੇਕਰ ਕਿਤੇ ਹੋਰ ਵੀ ਐਦਾਂ ਦੀ ਵਾਰਦਾਤ ਹੁੰਦੀ ਹੈ ਤਾਂ ਸਾਨੂੰ ਜਾਣਕਾਰੀ ਦਿੱਤੀ ਜਾਵੇ, ਵਿਭਾਗ ਵੱਲੋਂ ਕਿਹਾ ਗਿਆ। ਤੇ ਅੱਜ ਵੀ ਜਿਹੜੇ ਵੱਡੇ ਪੱਧਰ ਤੇ ਜਿਹੜੇ ਲੋਕ ਨੇ ਇੱਥੇ, ਜਿਹੜੇ ਨੌਜਵਾਨ ਲੜਕੇ ਨੇ, ਉਹਨਾਂ ਨੂੰ ਇੱਥੇ ਫੜ ਕੇ ਲੈ ਜਾ ਰਹੇ ਨੇ, ਉਹਨਾਂ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਕੈਮਰਾ ਪਰਸਨ ਦੇ ਨਾਲ ਪਰਮਜੀਤ ਸਿੰਘ, Dainik Savera, ਸ਼੍ਰੀ ਚਮਕੌਰ ਸਾਹਿਬ।